PB Today channel ਤੇ ਤੁਹਾਡਾ ਸਵਾਗਤ ਹੈ। ਫਿਲੌਰ ਦੇ ਮਹਾਰਾਜਾ ਰਣਜੀਤ ਸਿੰਘ ਪੁਲਿਸ ਅਕੈਡਮੀ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੁੱਜੇ, ਜਿਨ੍ਹਾਂ ਦਾ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਦੀ ਟੀਮ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਉਪਰੰਤ ਮੁੱਖ ਮੰਤਰੀ ਵੱਲੋਂ ਪੰਜਾਬ ਪੁਲਿਸ ਦੇ ਵੱਖ-ਵੱਖ ਵਿਭਾਗਾਂ ਨੂੰ 139 ਗੱਡੀਆਂ ਵੰਡੀਆਂ ਗਈਆਂ। ਇਸ ਮੌਕੇ ਉਨ੍ਹਾਂ ਬੋਲਦਿਆਂ ਕਿਹਾ ਕਿ ਪੰਜਾਬ ਪੁਲਿਸ ਵਿੱਚ ਬਹਾਦਰੀ ਦੀ ਕੋਈ ਕਮੀ ਨਹੀਂ, ਜਿਸ ਨੇ ਬਾਰਡਰ ਦਾ ਸੂਬਾ ਹੋਣ ਕਰਕੇ ਆਏ ਦਿਨ ਸ਼ਾਤਰ ਦਿਮਾਗ ਸਮਾਜ ਵਿਰੋਧੀ ਅਨਸਰਾਂ ਦਾ ਡਟ ਕੇ ਮੁਕਾਬਲਾ ਕੀਤਾ ਹੈ ਤੇ ਉਹਨਾਂ ਨੂੰ ਆਪਣੇ ਮਨਸੂਬਿਆਂ ਵਿੱਚ ਕਾਮਯਾਬ ਨਹੀਂ ਹੋਣ ਦਿੱਤਾ। ਇਸ ਮੌਕੇ ਕਈ ਉੱਚ ਪੁਲਿਸ ਅਧਿਕਾਰੀ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਾਜ਼ਰ ਸਨ। ਆਓ ਸੁਣਦੇ ਹਾਂ ਮੁੱਖ ਮੰਤਰੀ ਦੇ ਵਿਚਾਰ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਲ ਹੈ। ਮੈਂ ਪਿਛਲੇ ਸਾਲ ਵੀ ਇੱਥੇ ਆਇਆ ਸੀ, ਜਦੋਂ ਲਗਭਗ 319, ਮੇਰੇ ਖਿਆਲ 'ਚ 319 ਸੀ ਪਿਛਲੀ ਵਾਰ, 319 ਗੱਡੀਆਂ ਨਵੀਆਂ ਜਿਹੜੀਆਂ ਵੰਡੀਆਂ ਗਈਆਂ ਸੀ। ਔਰ ਮੈਨੂੰ ਉਦੋਂ ਪਤਾ ਲੱਗਿਆ ਸੀਗਾ ਕਿ ਪਹਿਲੀ ਵਾਰ ਇੰਨੇ ਐਸਐਚਓ ਆਪਸ 'ਚ ਇਕੱਠੇ ਹੋਏ ਨੇ, ਕਿ ਇੱਥੇ ਸਾਰਾ ਦਿਨ ਰਹਿ ਕੇ ਗਏ, ਖਾਣਾ ਖਾਧਾ, ਇੱਕ ਦੂਜੇ ਨਾਲ ਵਿਚਾਰ ਵਟਾਂਦਰੇ ਹੋਏ, ਇੱਕ ਦੂਜੇ ਦੇ ਹਲਕਿਆਂ ਬਾਰੇ, ਇੱਕ ਦੂਜੇ ਦੇ ਲਾਅ ਐਂਡ ਆਰਡਰ the situation ਬਾਰੇ ਬ੍ਰੇਨਸਟਾਰਮਿੰਗ ਹੋਈ। ਉਹਦੇ ਰਿਜ਼ਲਟ ਜਿਹੜੇ ਬੜੇ ਅੱਛੇ ਆਉਣੇ ਸ਼ੁਰੂ ਹੋਏ। ਸੋ ਅੱਜ 139 ਜਿਹੜੇ ਐਸਐਚਓ ਨੇ, ਬਾਕੀ ਡਿਪਾਰਟਮੈਂਟਾਂ ਦੇ ਵੀ ਜਿਹੜੇ ਹੈਲਪਿੰਗ ਡਿਪਾਰਟਮੈਂਟ ਨੇ, ਉਹਨਾਂ ਨੂੰ ਵੀ ਨਵੀਆਂ ਗੱਡੀਆਂ, ਨਵੇਂ ਇਕਵਿਪਮੈਂਟ ਦਿੱਤੇ ਜਾ ਰਹੇ ਨੇ। ਦੇਖੋ, ਬਾਰਡਰ ਸਟੇਟ ਹੋਣ ਕਰਕੇ ਪੰਜਾਬ 'ਚ ਕੋਈ ਨਾ ਕੋਈ ਸ਼ਰਾਰਤੀ ਅਨਸਰ ਸ਼ਰਾਰਤਾਂ ਕਰਦੇ ਰਹਿੰਦੇ ਆ ਔਰ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਆ। ਤੇ ਤੁਸੀਂ ਬੜੀ ਬਹਾਦਰੀ ਨਾਲ ਉਹਨਾਂ ਦਾ ਮੁਕਾਬਲਾ ਵੀ ਕਰਦੇ ਹੋ, ਬਹਾਦਰੀ ਨਾਲ ਉਹਨਾਂ ਨੂੰ ਨੱਥ ਵੀ ਪਾਉਂਦੇ ਹੋ। ਪਰ ਕਈ ਵਾਰੀ ਕਿਉਂਕਿ ਅਪਰਾਧੀ ਜਿਹੜੇ ਨੇ ਉਹ ਮਾਡਰਨ ਹੋ ਗਏ, ਉਹਨਾਂ ਕੋਲੇ ਮਾਡਰਨ ਹਥਿਆਰ ਆ ਗਏ, ਨਵੀਂ ਨਵੀਂ ਤਕਨੀਕਾਂ ਆ ਗਈਆਂ ਕ੍ਰਾਈਮ ਦੀਆਂ। ਕਈ ਵਾਰੀ ਆਪਾਂ ਤਕਨੀਕ ਪੱਖੋਂ ਪਿੱਛੇ ਰਹਿ ਜਾਂਦੇ ਸੀ। ਬਹਾਦਰੀ ਪੱਖੋਂ ਕੋਈ ਮੈਨੂੰ ਸ਼ੱਕ ਨਹੀਂ ਤੁਹਾਡੇ ਤੇ, ਤਕਨੀਕ ਪੱਖੋਂ ਪਿੱਛੇ ਰਹਿ ਜਾਂਦੇ ਸੀ। ਸੋ ਅਸੀਂ ਫੈਸਲਾ ਕੀਤਾ ਫਿਰ ਕਿ ਤਕਨੀਕ ਪੱਖੋਂ ਪੰਜਾਬ ਪੁਲਿਸ ਨੂੰ ਬਿਲਕੁਲ ਅਪਗ੍ਰੇਡ ਕਰਨਾ ਹੈ। ਹੁਣ ਐਂਟੀ ਡਰੋਨ ਦਾ ਜਿਹੜਾ ਪਾਇਲਟ ਹੈ, ਐਂਟੀ ਡਰੋਨ ਦਾ ਜਿਹੜਾ ਸਿਸਟਮ ਹੈ, ਉਹਦੇ ਜਿਹੜੇ ਪਾਇਲਟ ਚੱਲ ਰਹੇ ਨੇ, ਚੈਕਿੰਗ ਚੱਲ ਰਹੀ ਹੈ, ਤਾਂ ਕਿ ਜਿਹੜੇ ਡਰੋਨ ਆਉਂਦੇ ਆ ਸਰਹੱਦ ਪਾਰ, ਨਸ਼ੇ ਨੁਸ਼ੇ ਸੁੱਟ ਜਾਂਦੇ ਆ, ਉਹਨੂੰ ਆਪਾਂ ਇੱਧਰ ਆਉਣ ਹੀ ਨਾ ਦੇਈਏ। ਉਹਨੂੰ ਜਾਂ ਤਾਂ ਆਪਣੀ ਮਰਜ਼ੀ ਨਾਲ ਆਪਣੇ ਸੁੱਟੀਏ ਜਾਂ ਉਹਨੂੰ ਉੱਥੋਂ ਉੱਡਣ ਹੀ ਨਾ ਦੇਈਏ।
ਸੋ ਜਿਹੜੀ DGP ਸਾਹਿਬ ਨੇ ਗੱਲ ਕਹੀ ਹੈ, ਉਹ ਬਹੁਤ ਵੱਡੀ ਇਤਿਹਾਸਕ ਲੜਾਈ ਹੈ। ਤੁਹਾਡਾ ਸਾਰਿਆਂ ਦਾ ਨਾਮ ਹਿਸਟਰੀ 'ਚ ਲਿਖਿਆ ਜਾਊਗਾ। ਅੱਜ ਤੋਂ ਜਦੋਂ 25 ਸਾਲ ਨੂੰ, ਅੱਜ ਤੋਂ 50 ਸਾਲ ਨੂੰ ਜਦੋਂ ਗੱਲ ਚੱਲੂਗੀ ਕਿ ਜਦੋਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ, ਜਦੋਂ ਕਿ ਲੋਕ ਉਮੀਦ ਹੀ ਛੱਡ ਚੁੱਕੇ ਸੀ ਕਿ ਪੰਜਾਬ ਨੇ ਇਸ ਦਲਦਲ ਚੋਂ ਨਿਕਲ ਸਕਦਾ, ਤਾਂ ਫਿਰ ਪੰਜਾਬ ਪੁਲਿਸ ਨੇ ਆਹ SHO ਹੁੰਦੇ ਸੀ, ਆਹ ਉੱਥੇ DSP ਸੀ, ਆਹ ਉੱਥੇ SP ਸੀ, ਆਹ SSP ਸੀ, ਸਾਰੇ ਨਾਮ ਤੁਹਾਡੇ ਹਿਸਟਰੀ 'ਚ ਲਿਖੇ ਜਾਣਗੇ ਕਿ ਜਦੋਂ ਪੰਜਾਬ ਨੂੰ ਦਲਦਲ ਚੋਂ, ਨਸ਼ਿਆਂ ਦੀ, ਚਿੱਟੇ ਦੀ, ਹੈਰੋਇਨ ਦੀ ਦਲਦਲ ਚੋਂ ਕੱਢਿਆ, ਤਾਂ ਉਦੋਂ ਇਹਨਾਂ ਇਹਨਾਂ ਅਫਸਰਾਂ ਦੀ ਦਲੇਰੀ, ਇਹਨਾਂ ਇਹਨਾਂ ਅਫਸਰਾਂ ਦੀ ਜਿਹੜੀ ਡਿਊਟੀ ਹੈ, ਉਹ ਕਾਬਲੇ ਤਾਰੀਫ ਹੈ ਤੇ ਉਹ ਹਿਸਟਰੀ 'ਚ ਸੁਨਹਿਰੀ ਅੱਖਰਾਂ 'ਚ ਤੁਹਾਡਾ ਨਾਮ ਲਿਖਿਆ ਜਾਊਗਾ। ਪਰ ਇਹ ਹਜੇ ਲੜਾਈ ਇੱਕ ਮਹੀਨੇ ਦੀ ਨਹੀਂ, ਇਹ ਲੜਾਈ ਲੰਬੀ ਹੈ ਜੀ, ਘਟ ਬਹੁਤ ਗਿਆ। ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕਿ BSF ਵੱਲੋਂ ਵੀ ਇਨਫੋਰਮੇਸ਼ਨ ਆਈ ਹੈ ਕਿ 70% ਡਰੋਨ ਜਿਹੜੇ ਨੇ ਉੱਧਰੋਂ ਸਰਹੱਦ ਪਾਰ ਤੋਂ ਆਉਣੇ ਬੰਦ ਹੋ ਗਏ। ਉਹਦਾ ਕਾਰਨ ਇਹ ਹੈ, ਇੱਧਰ ਜਿਹੜੇ ਉਹਨਾਂ ਨੂੰ ਉਹਨਾਂ ਦੇ ਪੈਕੇਟ ਰਿਸੀਵ ਕਰਦੇ ਸੀ, ਉਹ ਜਾਂ ਤਾਂ ਤੁਸੀਂ ਫੜ ਲਏ ਜਾਂ ਫਿਰ ਉਹ ਸਟੇਟ ਛੱਡ ਛੱਡ ਕੇ ਭੱਜ ਗਏ, ਤਾਂ ਇੱਥੇ ਰਿਸੀਵ ਕਰਨ ਵਾਲਾ ਨਹੀਂ ਰਿਹਾ ਕੋਈ, ਤਾਂ ਫਿਰ ਉਹ ਕਿਵੇਂ ਭੇਜਣਗੇ ਜੀ ਉੱਥੋਂ? ਸੋ ਇਸ ਕਰਕੇ ਕਾਮਯਾਬੀ ਜਿਹੜੀ ਹੈ ਉਹ ਸਾਰੇ ਪਾਸਿਓਂ ਆ ਰਹੀ ਹੈ। ਪਬਲਿਕ ਨਾਲ ਆ ਗਈ ਆਪਣੇ, ਪਬਲਿਕ ਤਾਂ ਪਹਿਲੀ ਨਾਲ ਸੀ ਆਪਣੇ। ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਰਹੀਆਂ ਨੇ ਕਿ ਅਸੀਂ ਤੁਹਾਡੀ ਹੈਲਪ ਕਰਾਂਗੇ ਜੀ, ਅਸੀਂ ਤੁਹਾਡਾ ਸਹਿਯੋਗ ਦੇਵਾਂਗੇ ਜੀ, ਕਿ ਸਾਡੇ ਪਿੰਡ ਨੂੰ ਨਸ਼ਾ ਮੁਕਤ ਬਣਾ ਦਿਓ ਜੀ, ਸਾਡੇ ਮੁਹੱਲਾ ਕਲੀਨਿਕ ਖੋਲ੍ਹ ਦਿਓ ਜੀ, ਸਾਡੇ ਸਕੂਲ ਬਣਾ ਦਿਓ ਜੀ, ਗਰਾਊਂਡ ਬਣਾ ਰਹੇ ਸਾਰੇ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਖੇਡਣ ਵਾਲੇ ਗਰਾਊਂਡ ਬਣਾ ਰਹੇ ਹਾਂ, ਤਾਂ ਕਿ ਬੱਚੇ ਜਿਹੜੇ ਨੇ ਉਹ ਖੇਡਾਂ ਵੱਲ ਜਾਣ, ਆਪਣੇ ਸਰੀਰ ਵੱਲ ਜਾਣ, ਪੁਲਿਸ 'ਚ ਭਰਤੀ ਹੋਣ, ਫੌਜ 'ਚ ਜਾਣ, ਜਿੱਥੇ ਮਰਜ਼ੀ ਉਹਨਾਂ ਨੂੰ ਮਤਲਬ ਫੀਲਡ ਦੇ ਵਿੱਚ ਜਾਣਾ ਪਵੇ, ਫਿੱਟ ਰਹਿਣ ਉਹ। ਮੈਨੂੰ ਪਿੱਛੇ ਜੇ ਵੈਸਟਰਨ ਕਮਾਂਡ ਦੇ ਜਿਹੜੇ ਹੈੱਡ ਨੇ ਫੌਜ ਦੇ, ਉਹ ਮੈਨੂੰ ਮਿਲੇ। ਉਹਨਾਂ ਨੇ ਮੈਨੂੰ ਬੜੀ ਇੱਕ ਚਿੰਤਾਜਨਕ ਗੱਲ ਦੱਸੀ ਔਰ ਮੈਨੂੰ ਬਹੁਤ ਦੁੱਖ ਹੋਇਆ ਸੁਣ ਕੇ। ਉਹ ਕਹਿੰਦੇ ਜੀ ਸਾਡੀ ਹੈਲਪ ਕਰੋ, ਸਿੱਖ ਰੈਜੀਮੈਂਟ ਵਾਸਤੇ ਸਾਨੂੰ ਭਰਤੀ ਹੋਣ ਲਈ ਬੱਚੇ ਨਹੀਂ ਮਿਲ ਰਹੇ, ਸਿੱਖ ਰੈਜੀਮੈਂਟ ਖਤਰੇ 'ਚ ਹੈ ਜੀ। ਦੇਖੋ ਕਿੰਨਾ ਬਹਾਦਰੀ ਦਾ ਇਤਿਹਾਸ ਹੈ ਸਿੱਖ ਰੈਜੀਮੈਂਟ ਦਾ, ਤੇ ਅੱਜ ਭਰਤੀ ਹੋਣ ਲਈ ਬੱਚੇ ਨਹੀਂ ਮਤਲਬ ਲੱਭ ਰਹੇ। ਕਾਰਨ ਇਹ ਹੈ ਜਾਂ ਤਾਂ ਬਾਹਰਲੇ ਮੁਲਕਾਂ ਨੂੰ ਚਲੇ ਗਏ ਜਾਂ ਨਸ਼ਿਆਂ ਨੇ ਜਿਹੜਾ ਸਰੀਰ ਗਾਲ ਤੇ ਫਿਟਨੈਸ ਨਹੀਂ ਰਹੀ, ਟੈਸਟ ਨਹੀਂ ਪਾਸ ਕਰ ਸਕਦੇ। ਅਸੀਂ ਕਿਹਾ ਜੀ ਅਸੀਂ ਹੁਣ ਲੱਗੇ ਹੋਏ ਹਾਂ, ਤੁਹਾਨੂੰ ਅਸੀਂ ਹੈਲਪ ਵੀ ਕਰਾਂਗੇ ਔਰ ਸਾਡੀ ਜਿਹੜੀ ਲੈਗੇਸੀ ਹੈ ਸਿੱਖ ਰੈਜੀਮੈਂਟ ਜਿਹੜੀ ਹੈ, ਉਹਨੂੰ ਅਸੀਂ ਐਦਾਂ ਉਹਨੂੰ ਖਤਮ ਨਹੀਂ ਹੋਣ ਦੇਣਾ, ਅਸੀਂ ਉਹਨੂੰ ਬਚਾਉਣਾ ਹੈ। ਔਰ ਬੜਾ ਵੱਡਾ ਇਤਿਹਾਸ ਹੈ, ਬੜੀ ਵੱਡੀ ਹਿਸਟਰੀ ਬਹਾਦਰੀ ਦੀ ਸਿੱਖ ਰੈਜੀਮੈਂਟ ਦੀ। ਹਰ ਸਾਲ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ ਪ੍ਰੋਗਰਾਮ ਤੁਹਾਨੂੰ ਪਤਾ ਹੀ ਹੋਣਾ ਕਿ ਜਨਵਰੀ 'ਚ ਨੋਟੀਫਿਕੇਸ਼ਨ ਹੁੰਦਾ ਹੈ, ਮਈ ਜੂਨ 'ਚ ਪੇਪਰ ਹੈ, ਜੁਲਾਈ ਅਗਸਤ 'ਚ ਉਹਦਾ ਰਿਜ਼ਲਟ ਹੈ, ਸਤੰਬਰ ਅਕਤੂਬਰ 'ਚ ਫਿਜ਼ੀਕਲ ਟੈਸਟ ਹੈ, ਨਵੰਬਰ 'ਚ ਉਹਦਾ ਰਿਜ਼ਲਟ ਹੈ ਤੇ ਦਸੰਬਰ 'ਚ ਹਰ ਸਾਲ ਘੱਟੋ ਘੱਟ 2300, ਜਿਸ 'ਚ 1600 ਕਾਂਸਟੇਬਲ, ਬਾਕੀ ਇੰਸਪੈਕਟਰ, ਸਬ ਇੰਸਪੈਕਟਰ, 2300 ਘੱਟੋ ਘੱਟ ਜਿਹੜੇ ਭਰਤੀ ਹੈ ਉਹ ਹਰ ਸਾਲ ਹੋਊਗੀ, ਕਿਉਂਕਿ ਇਹਦੇ ਨਾਲ ਬੱਚੇ ਜਾਣਗੇ ਗਰਾਊਂਡਾਂ 'ਚ, ਗਰਾਊਂਡਾਂ 'ਚ ਜਾਣਗੇ ਤਾਂ ਉਹ ਨਸ਼ੇ ਤੋਂ ਬਚਣਗੇ। ਖੇਡਾਂ ਦੇ ਮਾਮਲੇ 'ਚ ਆਪਾਂ ਨੇ ਖੇਡਾਂ ਮਤਲਬ ਪੰਜਾਬ ਦੀਆਂ ਸ਼ੁਰੂ ਕੀਤੀਆਂ ਹੋਈਆਂ ਨੇ, ਉਸੇ ਕਰਕੇ ਅੱਜ ਜਿਹੜਾ ਗਰਾਊਂਡ ਭਰੇ ਪਏ ਨੇ ਤੇ ਉਧਰ ਅਮਰੀਕਾ ਕੈਨੇਡਾ ਵੱਲ ਹਾਲਾਤ ਖਰਾਬ ਹੋਏ ਪਏ ਨੇ, ਉਧਰੋਂ ਹੁਣ ਬੱਚੇ ਇੱਧਰ ਆਉਣ ਲੱਗ ਗਏ, ਨੌਕਰੀਆਂ ਮਿਲਣ ਲੱਗ ਗਈਆਂ। ਪਰਸੋਂ ਹੀ ਅਜੇ ਮੈਂ ਟੈਗੋਰ ਥੀਏਟਰ 'ਚ 700 ਅਧਿਆਪਕਾਂ ਨੂੰ ਨੌਕਰੀ ਦਿੱਤੀ ਹੈ। ਉਹ 700 ਲਾ ਕੇ 54,003 ਨੌਕਰੀਆਂ ਹੋ ਗਈਆਂ ਹੁਣ ਤੱਕ, 54,000। ਔਰ ਕਈਆਂ ਦੀਆਂ ਦੋ ਦੋ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ।